ਸਾਰੇ ਹਸਪਤਾਲਾਂ ਦਾ ਦੌਰਾ ਕਰ ਰਹੇ ਹਾਂ ਜੀ ਪੰਜਾਬ ਦੇ ਸਾਰੇ ਹਸਪਤਾਲਾਂ ਜਾ ਰਿਹਾ ਮੈਂ ਉਹਦੇ ਵਿੱਚ ਮੈਂ ਜਿਹੜਾ ਪਹਿਲੇ ਸਭ ਤੋਂ ਪਹਿਲਾ ਕੰਮ ਹੈ ਕਿ ਅਸੀਂ ਜਿਹੜੀਆਂ ਮੈਡੀਸਨ ਸਾਰੀਆਂ ਉਹਨਾਂ ਨੂੰ ਦੇ ਰਹੇ ਹਾਂ ਸਰਕਾਰੀ ਤੌਰ ਤੇ ਔਰ ਪੈਸੇ ਵੀ ਦੇ ਰਹੇ ਹਾਂ ਨਾਲ ਸਿਵਲ ਸਰਜਨ ਨੂੰ ਐਸਐਮਓ ਨੂੰ ਵੀ ਜਿਹੜੀ ਦਵਾਈ ਨਹੀਂ ਆ ਉਹ ਡਾਕਟਰਾਂ ਨੇ ਖਰੀਦ ਕੇ ਦੇਣੀ ਹੈ ਪੇਸ਼ੈਂਟ ਨੂੰ ਕੋਈ ਦੂਣ ਨਹੀਂ ਭਜਣਾ ਤੇ ਦੂਜਾ ਕੰਮ ਹੈ ਵੀ ਜਿਹੜੇ ਹਸਪਤਾਲਾਂ ਦੇ ਵਿੱਚ ਕੋਈ ਟਾਇਲਟਸ ਹੈ ਵਾਸ਼ਰੂਮ ਹੈ ਲਿਫਟ ਨਹੀਂ ਚੱਲਦੀ ਮਾਈਨਰ ਰਿਪੇਅਰ ਹੈ ਉਹ ਸਾਰੀਆਂ ਸਾਨੂੰ ਦੱਸਣ ਉਹ ਸਾਰੀਆਂ ਕਰਾ ਕੇ ਦੇਾਂਗੇ ਜੇ ਇਸ ਸਾਲ ਦੇ ਵਿੱਚ ਸਾਰੀਆਂ ਇਸ ਤੋਂ ਸਵਾਇਥੇ ਮੈਡੀਕਲ ਕਾਲਜ ਵੀ ਬਣਨਾ ਉਹ ਜਿਹੜਾ ਲੈਂਡ ਦਾ ਚੱਲਦਾ ਪਰ ਥੋੜੇ ਇੱਥੇ ਕੋਸ਼ਿਸ਼ ਕਰ ਰਹੇ ਕਿ ਇਹਦੇ ਵਿੱਚ ਇੱਕ 830 ਵਰਡ ਦਾ ਜਿਹੜਾ ਹੈਗਾ ਵੱਡਾ ਬਲੌਕ ਬਣਦਾ ਜਾਵੇ ਜਿਵੇਂ ਧੂਰੀ ਚ ਬਣਦਾ ਪਿਆ ਨਾ ਇੱਕ ਵੱਡਾ ਮਲਟੀ ਸਟੋਰੀ ਜਿਹੜਾ ਤਿੰਨ ਚਾਰ ਚਾਰ ਪੰਜ ਸਟੋਰੀ ਦਾ ਹੋਵੇ ਜਿਹੜਾ ਉਹਦੇ ਚ ਬਣਦਾ ਜਾਵੇ ਨਾਲੇ ਕਹਿੰਦੇ ਹਸਪੀਟਲ ਜਿਹੜਾ ਹੈਗਾ ਜੀ ਉਹ ਨਸਤ ਹੋਣਾ ਸਾਹ ਪਰ ਹੈ ਜੀ ਤੇ ਜਿਹੜਾ ਕਾਲਜ ਉੱਥੇ ਨਹੀਂ ਕਾਲਜ ਉੱਥੇ ਬਣੇਗਾ ਜੇ ਫਿਲਹਾਲ ਤਾਂ ਇਹੀ ਹੈ ਜੀ ਬੜਾ ਕੋਸ਼ਿਸ਼ ਕਰਾਂਗੇ ਜਿਹੜਾ ਪਹਿਲਾਂ ਹਸਪਤਲ ਇੱਥੇ ਬਣਿਆ ਜੀ ਕਿਉਂਕਿ ਬਾਕੀ ਸਾਰਾ ਵੀ ਇੱਥੇ ਹੀ ਹੈ ਨ 200 ਤਾਂ ਹੈ ਹੀ 220 ਤੇ 50 ਸੀਟਾ ਵਾਲਾ ਮੈਡੀਕਲ ਕਾਲਜ ਖੁੱਲ ਜਾਂਦਾ ਸੋ ਇਮੀਡੀਏਟਲੀ ਤਾਂ ਅਸੀਂ ਇੱਕ ਬਲੌਕ ਸਾਡਾ ਬਣ ਗਿਆ 250 ਦਾ ਹੋਰ ਤੇ ਸਾਡਾ ਪੂਰਾ ਹੋ ਗਿਆ ਇੱਥੇ ਸਰ ਕਾਇਆ ਕਲਪ ਯੋਜਨਾ ਦੇ ਵਿੱਚ ਸਰ ਜिले ਦਾ ਕੋਈ ਵੀ ਹਸਪੀਟਲ ਕੁਆਲੀਫਾਈ ਨਹੀਂ ਕਰ ਸਕਿਆ ਇਹ ਦੇਖਦੇ ਆ ਜੀ ਦੇਖੋ ਕਿਉਂ ਨਹੀਂ ਤੁਹਾਡੇ ਬਹੁਤ ਸਾਰੇ ਹਸਪਤਾਲਾਂ ਨੂੰ ਸਾਡੇ ਅਵਾਰਡ ਮਿਲੇ ਆ ਪੰਜਾਬ ਤੋਂ ਬਹੁਤ ਬਹੁਤ ਹਸਪਤਾਲਾਂ ਨੇ ਵਾਲਾ ਬਹੁਤ ਅੱਛੀ ਕਾਰਗੁਜ਼ਾਰੀ ਕਰ ਰਹੇ ਆ ਇਹ ਸੀਐਮ ਸਾਹਿਬ ਦਾ ਆਪਣਾ ਹੋਮ ਡਿਸਟ੍ਰਿਕਟ ਇੱਥੇ ਤਾਂ ਹੋਣਾ ਚਾਹੀਦਾ ਜਿਆਦਾ ਹੋਪਫੁਲੀ ਅਗਲੀ ਵਾਰੀ ਤੁਹਾਡਾ ਧੋਰੀ ਤੁਹਾਡੇ ਤਿੰਨ ਹਸਪਤਾਲ ਨਵੇਂ ਬਣ ਰਿਹਾ ਧੋਰੀ ਤੇ ਆਪਣਾ ਚੀਮਾ ਚ ਬਣ ਰਿਹਾ ਹੈਗਾ ਔਰ ਦੜਵਾਜ ਕੋਰੀਆਂ ਚ ਬਣ ਰਿਹਾ ਕੋਰੀਆਂ ਚ ਬਣ ਰਿਹਾ ਜੇ ਡਰਾਮਾ ਦੀ ਗੱਲ ਕਰੀ ਤਾਂ ਸਾਡੇ ਤੱਕ ਡਰਾਮਾ ਅਸੀਂ ਵੇਖਿਆ ਵੀ ਕੋਈ ਦੇਖ ਸਕਦਾ ਨਹੀਂ 9790 ਜੀ ਉਹ ਘਟ ਨਹੀਂ ਕੀਤਾ ਹੈਗਾ ਡਰਾਮਾ ਬਾਤ ਪਰ ਸਾਡੇ ਤੱਕ ਜੋ ਪੰਜਾਬ ਦਾ ਸੈਂਟਰ ਪੁਆਇੰਟ ਹੈ ਜੀ ਠੀਕ ਹੈ ਜੀ ਬਿਲਕੁਲ ਠੀਕ ਹੈ ਤੁਹਾਡੇ ਦੇਖੋ ਬਾਕੀ ਤਾਂ ਹੁਣ ਤੁਹਾਡੇ ਕੋਲ ਬਿਲਡਿੰਗ ਤਾਂ ਹੈਗੀ ਅੰਦਰ ਬਿਲਡਿੰਗ ਦੀ ਕੋਈ ਲੰਬਾਈ ਚੌੜਾਈ ਕਰਨੀ ਆ ਹੁਣ ਜਿਹੜੇ ਸਪੈਸ਼ਲਿਸਟ ਹੈ ਅਸੀਂ ਇਸ ਵਾਰੀ ਜਿਹੜੇ ਮੈਡੀਕਲ ਕਾਲਜ ਤੋਂ ਸਿੱਧੇ ਭਰਤੀ ਕਰ ਰਹੇ ਹਾਂ ਉਹਨਾਂ ਨੂੰ ਇਹ ਪਹਿਲੀ ਵਾਰੀ ਹੋ ਰਿਹਾ ਕੈਬਨਟ ਨੇ ਮਨਜ਼ੂਰੀ ਦਿੱਤੀ ਹੈ ਜਿਹੜੀ ਪਿਛਲੀ ਕੈਬਨਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ 250 ਦੇ ਕਰੀਬ ਜਿਹੜੇ ਹੈਗੇ ਸਪੈਸ਼ਲਿਸਟ ਸਿੱਧੇ ਸਾਰੇ ਭਰਤੀ ਕਰ ਰਹੇ ਹਾਂ ਜੀ ਸਪੈਸ਼ਲਿਸਟ ਭੇਜਾਂਗੇ ਟਰੋਮਾ ਤਾਂ ਉਹਨਾਂ ਨੇ ਕਰਨਾ ਜੀ ਟਰੋਮਾ ਚੱਲ ਰਿਹਾ ਹੈ ਤੇ ਇਹ ਨਹੀਂ ਵੀ ਟਰੋਮਾ ਨਹੀਂ ਕਰਦੇ ਟਰੋਮਾ ਕਰ ਰਹੇ ਮੈਂ ਅੱਜ ਤੱਕ ਇਹਨਾਂ ਨੂੰ ਪਤਾ ਨਹੀਂ ਸੀਗਾ ਮੇਰਾ ਥੋੜੀ ਦੇਰ ਪਹਿਲਾਂ ਹੀ ਪਤਾ ਲੱਗਿਆ ਸਰ ਤੁਸੀਂ ਦੇਖੋ ਤਾਰੀ ਤਾਰੀ ਲੱਗ ਗਈ ਸਰ 2 ਵਜੇ ਤਾਂ ਅਸੀਂ ਖੜੇ ਹਾਂ 2 ਵਜੇ ਦਾ ਅਸੀਂ ਖੜੇ ਹਾਂ ਜੀ 2 ਵਜੇ ਤੁਸੀਂ ਖੜੇ ਹੋਵੋਗੇ ਫਿਰ ਥੋੜੀ ਆਗੇ ਉੱਥੋਂ ਪਤਾ ਲੱਗ ਜਾਂਦਾ ਇਹਨਾਂ ਨੂੰ ਸਰ ਪ੍ਰਾਈਵੇਟ ਲਾਇਸੈਂਸ ਸਰ ਕੇਂਦਰਾ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਗੱਲ ਸਾਹਮਣੇ ਆਈ ਜਿਹੜੀਆਂ ਨੇ ਉਹ ਕਲੈਕਟਿਵਿਕਰੀ ਤੁਸੀਂ ਮੈਨੂੰ ਇੱਕ ਇੱਕ ਗੱਲ ਦੱਸੋ ਤੁਸੀਂ ਸਾਰੇ ਪੱਤਰਕਾਰ ਹੋ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਗੋਲੀਆਂ ਫ੍ਰੀ ਦੇ ਰਹੇ ਹਾਂ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਬਲੈਕ ਵਿੱਚ ਕਿਉਂ ਲੈਂਦੇ ਹੋ ਤੁਸੀਂ ਮੰਨ ਲਓ ਸਾਡੇ ਸਰਕਾਰੀ ਹਸਪ ਨਸ਼ਾ ਵੀ ਛਡਾਵਾਂਗੇ ਕੋਈ ਨਾ ਕੋਈ ਕੰਮ ਵੀ ਸਿਖਾਵਾਂਗੇ ਤੇ ਕੋਈ ਨਾ ਕੋਈ ਕੰਮ ਤੁਹਾਡਾ ਸ਼ੁਰੂ ਵੀ ਕਰਾਵਾਂਗੇ ਹੈਂਡ ਹੋਲਡਿੰਗ ਕਰਾਂਗੇ ਤੁਹਾਡੀ ਅਸੀਂ ਪਰਸੋਂ ਨੂੰ ਮੈਂ ਜਿਹੜੀ ਹੈਗੀ ਆ ਬੁੱਧਵਾਰ ਨੂੰ ਇੱਕ ਉਹਦੇ ਸਾਰੇ ਪੀਜੀਆ ਤੋਂ ਐਮਜ਼ ਤੋਂ ਐਕਸਪਰਟ ਬੁਲਾਏ ਆ ਆਪਣੇ ਜਿਹੜੇ ਐਡਵੋਕੇਟ ਜਨਰਲ ਡੀਜੀਪੀ ਸਾਹਿਬ ਹੈ ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਸਾਰੇ ਵਿਭਾਗਾਂ ਦੀ ਕਮਬਾਈਨਡ ਮੀਟਿੰਗ ਕਰ ਰਿਹਾ ਮੈਂ ਸਮਾਜ ਭਲਾਈ ਵਾਲਿਆਂ ਨੂੰ ਸਾਰਿਆਂ ਨੂੰ ਤੇ ਅਸੀਂ ਇੱਕ ਕੰਪਰੀਹੈਂਸਿਵ ਪਾਲਿਸੀ ਲੈ ਕੇ ਆ ਰਹੇ ਹਾਂ ਕਿ ਜਿਹੜਾ ਵੀ ਬੰਦਾ ਨਸ਼ਾ ਕਰਦਾ ਹੋ ਨਸ਼ਾ ਛੱਡਣਾ ਚਾਹੁੰਦਾ ਜਿਹੜਾ ਕਰਦਾ ਹੈ ਅਸੀਂ ਗੋਲੀਆਂ ਦੇਣ ਨੂੰ ਤਿਆਰ ਆ ਵੀ ਆਪਣਾ ਨਸ਼ਾ ਕਰੋ ਲੇਕਿਨ ਕ੍ਰਾਈਮ ਨਹੀਂ ਕਰਨਾ ਆਪਣਾ ਕੰਮ ਕਰੋ ਹੌਲੀ ਹੌਲੀ ਕੋਸ਼ਿਸ਼ ਕਰੋ ਕਿ ਨਸ਼ਾ ਛੱਡ ਦਿਓ ਘੱਟੋ ਘੱਟ ਜਿਹੜੇ ਬੰਦੇ 40 45 ਸਾਲ ਤੋਂ ਨੀਚੇ ਜਿਹੜੇ ਜੰਗ ਹੈ ਉਹਨਾਂ ਨੂੰ ਮੇਰੀ ਸਲਾਹ ਆ ਵੀ ਨਸ਼ਾ ਛੱਡ ਦੇਣਾ ਚਾਹੀਦਾ ਹੌਲੀ ਹੌਲੀ ਉਹਨਾਂ ਦੀ ਪੂਰੀ ਮਦਦ ਕਰਾਂਗੇ ਅਸੀਂ ਸੀਟਰੀ ਸਾਹਿਬ ਨੂੰ ਲੈਟਰ ਲਿਖਿਆ ਗਿਆ ਹੈ ਕਿ ਜਿਹੜੇ ਨਸ਼ੇ ਚੋਂ ਪ੍ਰਾਈਵੇਟ ਰੇਲ ਨੂੰ ਲਿਸੈਂਸ ਦੇਣ ਤੋਂ ਪਹਿਲਾਂ ਕੀ ਪਰ ਵਿਚਾਰਿਆ ਜਾਵੇ ਇਹ ਨਹੀਂ ਬਿਲਕੁਲ ਸਹੀ ਇੱਕ ਵਾਰ ਨਹੀਂ ਬਾਰ-ਬਾਰ ਵਿਚਾਰਾਂਗੇ ਉਹਨਾਂ ਨੂੰ ਜਿਹੜੇ ਪ੍ਰਾਈਵੇਟ ਸਾਡਾ ਕੰਮ ਲੋਕਾਂ ਨੂੰ ਨਸ਼ੇ ਤੇ ਜਿਹੜਾ ਹੈਗਾ ਉਹ ਹਟਾਣਾ ਹੈ ਪ੍ਰਾਈਵੇਟ ਵਾਲਾ ਜਿਹੜਾ ਹੈਗਾ ਉਹਦਾ ਨੇਚਰ ਹੀ ਕੁਦਰਤੀ ਤੌਰ ਤੇ ਜਿਉਂਨੇ ਨਸ਼ਾ ਛਡਾਊ ਕੇਂਦਰ ਆਤੋਂ ਤੇ ਸੋਚੂਗਾ ਮੇਰਾ ਨਸ਼ਾ ਛਡਾਊ ਕੇਂਦਰ ਵੀ ਚੱਲਦਾ ਰਹੇ ਨਾ ਜੀ ਇਹ ਇਹ ਕੰਮ ਸਰਕਾਰ ਕਰੇਗੀ ਅੱਗੇ ਲੀਡ ਲੈ ਕੇ ਕਰੇਗੀ ਔਰ ਉਹਨਾਂ ਨੂੰ ਵੀ ਅਸੀਂ ਉਹਨਾਂ ਤੇ ਵੀ ਅਸੀਂ ਚੜਾ ਹੈਗਾ ਨਾ ਜੀ ਬਹੁਤ ਸਾਰੇ ਨੋਰਮਸ ਆ ਵਿਖਤਾ ਸੈਕਟਰੀਸ ਜੁਰ ਹੋਣਾ ਚਾਹੀਦਾ ਸਟਾਫ ਪੂਰਾ ਹੋਣਾ ਚਾਹੀਦਾ ਔਰ ਉਹਨਾਂ ਨੇ ਵੀ ਕਾਉਂਸਲਿੰਗ ਕਰਨੀ ਹੈ ਉਹਨਾਂ ਦੇ ਜਿਹੜੇ ਬੈੱਡ ਆ ਉਹਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਆ ਕਿ 60 70 80% ਦੀ ਜਿਹੜੀ ਓਕੂਪੈਂਸੀ ਹੋਵੇ ਇਹ ਨਹੀਂ ਆ ਕਿ ਉਹਨਾਂ ਨੇ ਨਸ਼ਾ ਸੜਾਓ ਕੇਂਦਰ ਖੋਲਿਆ ਹੋਇਆ ਤੇ ਉਹਨੇ 5 ਸਾਲ ਨਸ਼ਾ ਸੜਾਇਆ ਨਹੀਂ ਕਿਸੇ ਨੂੰ ਵੀ ਉਹਨਾਂ ਦੀ ਵੀ ਅਕਾਉਂਟੇਬਿਲਟੀ ਫਿਕਸ ਕਰ ਰਹੇ ਆ ਇਹ ਪਰਸਨ ਨੂੰ ਅਸੀਂ ਨਵੀਂ ਮੈਂਟਲ ਹੈਲਥ ਪਾਲਸੀ ਉਹਦੇ ਵਿੱਚ ਜਿਹੜੇ ਤੁਹਾਡੇ ਬ ਬੱਚੇ ਸਟੂਡੈਂਟ ਸੂਸਾਇਟ ਕਰ ਰਹੇ ਆ ਉਹਨਾਂ ਬਾਰੇ ਵੀ ਸੋਚ ਰਹੇ ਆ ਜੀ ਤੇ ਧੂਨੀ ਵੀ ਦੌਰਾ ਕਰਿਆ ਸਰ ਸੰਬੂਧ ਕੇ ਦੌਰਾ ਕਰਿਆ ਕੁਝ ਖਾਮੀਆਂ ਕੋਈ ਮਿਲੀਆਂ ਜੀ ਹੈਗੀਆਂ ਜੀ ਹੈਗੀਆਂ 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 ਮਾਨੂੰ ਕੁਝ ਦਵਾਈਆਂ ਆ ਜਾਵੇ ਵੀ ਬਾਹਰੋਂ ਲਿਖ ਦਿੰਦੇ ਆ ਧੂਰੀ ਦੇ ਬੱਚੇਗਾ ਕਿ ਉਹਨਾਂ ਨੇ ਦਵਾਈਆਂ ਪੀ ਦੋ ਇਥੋਂ ਮਿਲ ਗਈਆਂ ਦੋ ਬਾਹਰੋਂ ਲੈ ਲਈਓ ਨਾਬੇ ਚ ਵੀ ਸੀਗਾ ਅਸੀਂ ਜਦੋਂ ਤੁਹਾਡੀਆਂ ਦਵਾਈਆਂ ਤੁਹਾਨੂੰ ਦੇ ਦਿੱਤੀਆਂ ਨਾਲ ਪੈਸੇ ਦੇ ਦਿੱਤੇ ਫਿਰ 100% ਕਿਉਂ ਨਾ ਹੋਵੇ 100% ਕਰਾਨੀ ਆ ਇੱਕ ਵਾਰੀ ਇੱਕ ਵਾਰੀ ਪਹਿਲਾਂ ਦੌਰਾ ਕਰਾਂਗਾ ਜੀ ਉਸ ਤੋਂ ਬਾਅਦ ਫਿਰ ਰਬਾਨੇ ਹੋਣਗੇ ਐਕਸ਼ਨ ਹੋ ਸਰਕਾਰੀ ਡਾਕਟਰ ਪ੍ਰਾਈਵੇਟ ਉਹ ਉਹ ਦੇਖੋ ਤੁਸੀਂ ਮਾਨੂੰ ਨਾ ਐਕਸੇਸਿਬਲ ਇਨਫੋਰਮੇਸ਼ਨ ਦਿਓ ਅਸੀਂ ਜਿਹੜੇ ਪ੍ਰਾਈਵੇਟ ਕਲੀਨਿਕ ਆਪਰੇਟ ਕਰਦੇ ਸੀ ਸਸਪੈਂਡ ਵੀ ਕੀਤੇ ਆ ਬਦਲੀਆਂ ਵੀ ਕੀਤੀਆਂ ਬਹੁਤ ਸਾਰੇ ਲੋਕਾਂ ਦੇ ਡਾਕਟਰਾਂ ਤੇ ਐਕਸ਼ਨ ਕੀਤਾ ਸੀ ਤੇ ਮੈਂ ਸਾਰਿਆਂ ਨੂੰ ਤੁਹਾਡੇ ਥਰੂ ਵੀ মিডিਆ ਦੇ ਥਰੂ ਵੀ ਕਹਿਣਾ ਵੀ ਤੁਸੀਂ ਜਿਹੜੇ ਸਰਕਾਰੀ ਡਾਕਟਰ ਹੈ ਸਰਕਾਰੀ ਆਪਣੇ ਇਮਾਨਦਾਰੀ ਨਾਲ ਡਿਊਟੀ ਕਰੋ ਆਪਣੇ ਮਰੀਜ਼ਾਂ ਇੱਥੇ ਦੇਖੋ ਤੁਹਾਨੂੰ ਸਾਰਾ ਦਵਾਈਆਂ ਦੇ ਰਹੇ ਆ ਟੈਸਟਾਂ ਦੀ ਫੈਸਿਲਿਟੀ ਦੇ ਰਹੇ ਆ ਵਧੀਆ ਕਰੋ ਔਰ ਤੁਹਾਨੂੰ ਅੱਗੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਅਸੀਂ ਹੁਣ ਜਿਹੜੇ ਬੱਚੇ ਐ MBBS ਕਰਨਗੇ ਉਹਨਾਂ ਨੂੰ ਅਸੀਂ ਇੱਕ ਦੋ ਸਾਲ ਸਾਡੇ ਕੋਲ ਲਾਣਗੇ ਪੀਜੀ ਕਰਨ ਭੇਜ ਦਾਂਗੇ ਪੀਜੀ ਕਰਕੇ ਆਣਗੇ ਇੱਕ ਦੋ ਸਾਲ ਲਾਣਗੇ ਉਹਨਾਂ ਨੂੰ ਮੈਡੀਕਲ ਕਾਲਜ ਭੇਜ ਦਾਂਗੇ ਤੁਸੀਂ ਵਿਦਨ 5-6 ਸਾਲ ਚ ਮੈਡੀਕਲ ਟੀਚਰ ਬਣ ਜਾਓਗੇ ਤੁਹਾਨੂੰ ਫਾਸਟੈਸਟ ਜਿਹੜੀ ਗ੍ਰੋਥ ਹੈ ਹੋਏਗੀ ਪ੍ਰੋਮੋਸ਼ਨ ਦੇ ਆ ਕਿ ਜਿਹੜੇ ਇੱਕ ਹੋਰ ਕਰਦੇ ਆ ਜੀ ਜਿਹੜੇ ਡਾਕਟਰ ਅੱਛਾ ਕੰਮ ਕਰਦੇ ਆ ਉਹਨਾਂ ਨੂੰ ਅਸੀਂ ਜਿਵੇਂ ਉਹਨਾਂ ਨੇ ਯੂਸ ਦੇ ਉੱਤੇ ਪੇਸ਼ੈਂਟ ਆ ਆਪਰੇਸ਼ਨ ਕੀਤੇ ਆ ਵਧੀਆ ਕੀਤੇ ਆ ਬਹੁਤ ਸਾਰਿਆਂ ਦਾ ਮੈਂ ਕੀਤਾ ਵੀ ਉਹਨਾਂ ਨੂੰ ਅਸੀਂ ਇਨਾਮ ਵੀ ਦੇਵਾਂਗੇ ਉਹਨਾਂ ਨੂੰ ਉਹਨਾਂ ਨੂੰ ਉਹਦੇ ਵਿੱਚੋਂ ਸ਼ੇਅਰ ਵੀ ਦੇਵਾਂਗੇ ਸਟਾਫ ਨਰਸਸ ਨੂੰ ਵੀ ਜਿੰਨੇ ਪੈਰਾਮੈਡਿਕ ਜਿਹੜੇ ਜਿਹੜੇ ਆਸਤੋਂ ਚੰਗਾ ਕੰਮ ਕਰੇਗਾ ਉਹ ਉਹਨਾਂ ਨੂੰ ਸੀ ਨਾਮ ਵੀ ਜਿਹੜਾ ਹੈਗਾ ਉਹ ਇਨਸੈਂਟਿਵਾਇਜ਼ ਵੀ ਕਰਾਂਗੇ ਉਹ ਤੋਂ ਇਨਸੈਂਟ ਵੀ ਦੇਵਾਂਗੇ ਲੇਕਿਨ ਜਿਹੜਾ ਦੁਆਜਾਂ ਬਾਹਰੋਂ ਲਿਖੇਗਾ ਬਾਹਰ ਜਾ ਕੇ ਆਪਰੇਸ਼ਨ ਕਰੇਗਾ ਬਾਹਰ ਮਰੀਜ਼ਾਂ ਨੂੰ ਕਰੇਗਾ ਵੀ ਸਰਕਾਰੀ ਹਸਪਤਾਲ ਨੂੰ ਕਿ ਬਾਹਰ ਚਲੋ ਉਹਨਾਂ ਨੂੰ ਸਜ਼ਾ ਵੀ ਦੇਵਾਂਗੇ ਉਹਨਾਂ ਨੂੰ ਸਸਪੈਂਡ ਵੀ ਕਰਾਂਗੇ ਬਰਦੀ ਵੀ ਕਰਾਂਗੇ ਦੋਨੋਂ ਕੰਮ ਕਰਾਂਗੇ